ਸਾਰੀ ਚੀਜ਼ਾਂ ਮਿਲਦੀਆਂ ਨੇ, ਜਿਵੇਂ ਮੱਕੀ ਦੀ ਰੋਟੀ ਹੋ ਗਈ ਤੇ ਸਰਸੋਂ ਦਾ ਸਾਗ, ਛਾਛ ਵੀ ਬਹੁਤ ਵਧੀਆ ਸੀ, ਹੈ ਨਾ ਵੀਰੇ?
ਬਹੁਤ ਵਧੀਆ ਸੀ, ਬਹੁਤ।
ਹੋਰ ਕਿਸੇ ਨੇ ਵੀ ਇੱਥੇ ਰੁਕਣਾ ਹੋਏ ਤਾਂ ਮੈਂ ਸਪੈਸ਼ਲ ਤੁਹਾਨੂੰ ਕਹਾਂਗੀ ਕਿ ਬਾਬੇ ਦੇ ਢਾਬੇ ਤੇ ਜ਼ਰੂਰ ਇੱਥੇ ਇੱਕ ਵਾਰੀ ਰੋਟੀ ਜ਼ਰੂਰ ਖਾ ਕੇ ਜਾਇਓ, ਤੁਹਾਨੂੰ ਪਤਾ ਲੱਗ ਜਾਣਾ ਕਿ ਅਸਲੀ ਸਵਾਦ ਕੀ ਹੁੰਦਾ ਹੈ।
ਜਿਹੜੇ ਆਪਣੇ ਨੋਨ ਹੈਗੇ ਨੇ, ਰਿਲੇਟਿਵਸ ਵਗੈਰਾ, ਜਿਹੜੇ ਜਲੰਧਰ ਵਗੈਰਾ ਜਾਂ ਚੰਡੀਗੜ੍ਹ ਜਾਂਦੇ ਆ, ਉਹਨਾਂ ਨੂੰ ਰਿਕਮੈਂਡ ਕਰਾਂਗੇ ਕਿ ਰੁਕੋ ਤੇ ਤੁਸੀਂ ਵੀ ਟੇਸਟ ਕਰੋ।
ਤੁਸੀਂ ਦੇਖ ਰਹੇ ਹੋ PUBLIC SPOT NEWS, ਮੈਂ ਤੁਹਾਡੇ ਨਾਲ ਦਵਿੰਦਰ ਕੌਰ। ਅੱਜ ਅਸੀਂ ਪਹੁੰਚ ਗਏ ਹਾਂ Dasuya ਦੇ ਨਾਲ ਲੱਗਦਾ ਅੱਡਾ ਸ਼ਮਾਨ ਸ਼ਹੀਦ ਬਾਬੇ ਦੇ ਢਾਬੇ ਤੇ। ਬਾਬੇ ਦਾ ਢਾਬਾ ਬਿਲਕੁਲ ਸ਼ੁੱਧ ਵੈਸ਼ਨੋ ਢਾਬਾ ਹੈ। ਜੇਕਰ ਤੁਸੀਂ ਵਧੀਆ ਤੇ ਸਾਫ ਸੁਥਰਾ ਖਾਣਾ ਖਾਣਾ ਚਾਹੁੰਦੇ ਹੋ, ਇੱਕ ਵਾਰ ਜ਼ਰੂਰ ਪਹੁੰਚੋ ਬਾਬੇ ਦੇ ਢਾਬੇ ਤੇ, ਜੋ ਕਿ ਅੱਡਾ ਸ਼ਮਾਨ ਸ਼ਹੀਦ Dasuya ਦੇ ਵਿੱਚ ਪੈਂਦਾ। ਬਾਬੇ ਦੇ ਢਾਬੇ ਤੇ ਬਹਿਣ ਦਾ ਬਹੁਤ ਵਧੀਆ ਪ੍ਰਬੰਧ ਹੈ, ਫੁੱਲ ਏਸੀ ਲੱਗੇ ਹੋਏ ਹੈ। ਇੱਥੇ ਤੁਸੀਂ ਵਧੀਆ ਤਰੀਕੇ ਦੇ ਨਾਲ ਖਾਣਾ ਇੰਜੋਏ ਕਰ ਸਕਦੇ ਹੋ। ਬਾਬੇ ਦੇ ਢਾਬੇ ਤੇ 130 ਰੁਪਏ ਵਿੱਚ ਵੈਸ਼ਨੋ ਥਾਲੀ ਮਿਲਦੀ ਹੈ। ਤੁਸੀਂ ਬਾਬੇ ਦੇ ਢਾਬੇ ਤੇ ਆ ਕੇ ਇਹ ਥਾਲੀ ਇੰਜੋਏ ਕਰ ਸਕਦੇ ਹੋ। ਜੇਕਰ ਤੁਸੀਂ ਬਾਬੇ ਦੇ ਢਾਬੇ ਤੇ ਆਣਾ ਚਾਹੁੰਦੇ ਹੋ, ਨੀਅਰ ਮੈਕਡੋਨਲਡ, ਅੱਡਾ ਸ਼ਮਾਨ ਸ਼ਹੀਦ, ਸ਼ਹਿਰ Dasuya, ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਪੈਂਦਾ ਹੈ। ਜੀ, ਤੁਸੀਂ ਬਾਬੇ ਦੇ ਢਾਬੇ ਤੇ ਖਾਣਾ ਖਾਧਾ ਹੈ, ਤੁਹਾਨੂੰ ਬਾਬੇ ਦਾ ਢਾਬਾ ਕਿਸ ਤਰ੍ਹਾਂ ਦਾ ਲੱਗਾ?
ਸਾਨੂੰ ਬਹੁਤ ਵਧੀਆ ਲੱਗਿਆ ਇੱਥੇ ਖਾਣਾ ਖਾ ਕੇ ਨੇ। ਇੱਥੇ ਤਾਂ ਸਾਰੀ ਚੀਜ਼ਾਂ ਮਿਲਦੀਆਂ ਨੇ, ਜਿਵੇਂ ਮੱਕੀ ਦੀ ਰੋਟੀ ਹੋ ਗਈ ਤੇ ਸਰਸੋਂ ਦਾ ਸਾਗ, ਛਾਛ ਵੀ ਬਹੁਤ ਵਧੀਆ ਸੀ, ਹੈ ਨਾ ਵੀਰੇ?
ਬਹੁਤ ਵਧੀਆ ਸੀ, ਬਹੁਤ।
ਹਾਂ, ਅਸੀਂ ਤਾਂ ਵਾਰ-ਵਾਰ ਇੱਥੋਂ ਜਾਵਾਂਗੇ, ਜਦੋਂ ਵੀ ਇੱਥੋਂ ਟੱਪ ਕੇ ਜਾਣਾ ਹੈ ਤਾਂ ਜਦੋਂ ਵੀ ਇੱਥੇ ਰੋਟੀ ਖਾ ਕੇ ਜ਼ਰੂਰ ਜਾਵਾਂਗੇ। ਸਾਨੂੰ ਬਹੁਤ ਵਧੀਆ ਲੱਗਿਆ ਇੱਥੋਂ ਦਾ ਖਾਣਾ।
ਤੇ ਅਸੀਂ ਤੁਹਾਨੂੰ ਵੀ ਸੁਜੈਸਟ ਕਰਾਂਗੇ ਕਿ ਇੱਥੇ ਆ ਕੇ ਖਾ ਕੇ ਜਾਓ ਤੁਸੀਂ ਵੀ।
ਹਾਂਜੀ।
ਤੋ
ਹੋਰ ਕਿਸੇ ਨੇ ਵੀ ਇੱਥੇ ਰੁਕਣਾ ਹੋਏ ਤਾਂ ਮੈਂ ਸਪੈਸ਼ਲ ਤੁਹਾਨੂੰ ਕਹਾਂਗੀ ਕਿ ਬਾਬੇ ਦੇ ਢਾਬੇ ਤੇ ਜ਼ਰੂਰ ਇੱਥੇ ਇੱਕ ਵਾਰੀ ਰੋਟੀ ਜ਼ਰੂਰ ਖਾ ਕੇ ਜਾਇਓ, ਤੁਹਾਨੂੰ ਪਤਾ ਲੱਗ ਜਾਣਾ ਕਿ ਅਸਲੀ ਸਵਾਦ ਕੀ ਹੁੰਦਾ ਹੈ।
ਬਹੁਤ। ਤੁਸੀਂ ਹੋਰ ਵੀ ਲੋਕਾਂ ਨੂੰ ਕਹੋਗੇ ਕਿ ਇੱਥੇ ਆਣ ਕੇ ਖਾਣਾ ਖਾਇਓ?
ਹਾਂਜੀ, ਬਿਲਕੁਲ। ਜਦੋਂ ਵੀ ਜਿੱਥੇ ਵੀ ਅਸੀਂ ਮਿਲਾਂਗੇ ਹੋਰ ਲੋਕਾਂ ਨੂੰ, ਤਾਂ ਅਸੀਂ ਉਹਨਾਂ ਨੂੰ ਸੁਜੈਸਟ ਕਰਾਂਗੇ ਕਿ ਬਾਬੇ ਦੇ ਢਾਬੇ ਤੇ ਜ਼ਰੂਰ ਖਾਣਾ ਖਾ ਕੇ ਜਾਣ। ਇੱਥੋਂ ਦਾ ਸਵਾਦ ਹੀ, ਇੱਥੋਂ ਦੇ ਸ਼ੈਫ ਜਿਹੜੇ ਨੇ, ਬਹੁਤ ਇੱਕ ਨੰਬਰ ਦੇ ਵਧੀਆ ਸ਼ੈਫ ਨੇ ਤੇ ਵਧੀਆ ਖਾਣਾ ਬਣਾਉਂਦੇ ਨੇ ਤੇ ਸ਼ੁੱਧ ਵੈਸ਼ਨੋ ਢਾਬਾ ਹੈ, ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਹੈਗੀ ਇੱਥੇ। ਆਰਾਮ ਨਾਲ ਜਿਵੇਂ ਘਰ ਦਾ ਖਾਣਾ ਹੁੰਦਾ ਸਵਾਦ, ਉਵੇਂ ਹੀ ਆਤਾ ਇੱਥੇ ਦੇ ਖਾਣਾ ਹੈ ਜੀ। ਇੱਕ ਗੱਲ ਮੈਂ ਹੋਰ ਕਹਿਣਾ ਚਾਹਾਂਗੀ ਸਾਰਿਆਂ ਨੂੰ, ਪ੍ਰਿੰਸ ਨਾਗਪਾਲ ਇਹ ਮੇਰਾ ਵੀਰਾ ਹੈ, ਇਹਦੇ ਨਾਂ ਦਾ YouTube ਤੇ ਚੈਨਲ ਹੈ ਤੇ ਅਸੀਂ ਦੋਨੋਂ ਭੈਣ ਵੀਰਾ ਮਿਲ ਕੇ ਨਾ ਫਨੀ ਵੀਡੀਓਜ਼ ਬਣਾਉਂਦੇ ਆ ਤੇ ਸਾਡਾ ਚੈਨਲ ਵੀ ਪਲੀਜ਼ ਸਬਸਕ੍ਰਾਈਬ ਕਰ ਦਿਓ।
ਭਾਈ, ਤੁਸੀਂ ਬਾਬੇ ਦੇ ਢਾਬੇ ਤੇ ਖਾਣਾ ਖਾਧਾ, ਤੁਹਾਨੂੰ ਬਾਬੇ ਦੇ ਢਾਬੇ ਦਾ ਖਾਣਾ ਕਿਸ ਤਰ੍ਹਾਂ ਦਾ ਲੱਗਾ?
ਜੀ, ਬਹੁਤ ਵਧੀਆ ਲੱਗਾ। ਫਸਟ ਟਾਈਮ ਮੈਂ ਐਕਸਪੀਰੀਅੰਸ ਕੀਤਾ ਤੇ ਸਾਦਾ, ਵਧੀਆ ਤੇ ਸਵਾਦਿਸ਼ਟ ਲੱਗਾ।
ਦੁਬਾਰਾ ਫਿਰ ਇੱਥੇ ਆਉਣਾ ਚਾਹਾਂਗੇ ਜੀ। ਜਿਹੜੇ ਆਪਣੇ ਨੋਨ ਹੈਗੇ ਨੇ ਰਿਲੇਟਿਵਸ ਵਗੈਰਾ, ਜਿਹੜੇ ਜਲੰਧਰ ਵਗੈਰਾ ਜਾਂ ਚੰਡੀਗੜ੍ਹ ਜਾਂਦੇ ਆ, ਉਹਨਾਂ ਨੂੰ ਰਿਕਮੈਂਡ ਕਰਾਂਗੇ ਕਿ ਰੁਕੋ ਤੇ ਤੁਸੀਂ ਵੀ ਟੇਸਟ ਕਰੋ।
ਹਾਂਜੀ ਬਾਬਾ ਜੀ, ਤੁਸੀਂ ਵਿਸਾਖੀ ਦੇ ਤਿਉਹਾਰ ਦੇ ਸਪੈਸ਼ਲ ਕੀ ਲੈ ਕੇ ਆਏ ਹੋ?
ਵਿਸਾਖੀ ਦੇ ਤਿਉਹਾਰ ਤੇ ਅਸੀਂ ਗਰਮੀਆਂ ਨੂੰ ਮੱਦੇਨਜ਼ਰ ਰੱਖਦੇ ਹੋਏ ਲੱਸੀ, ਦਹੀਂ ਤੇ ਹੋਰ ਜੋ ਵੀ ਸਾਡੇ ਕੋਲ ਪਹਿਲਾਂ ਵੀ ਆਈਟਮ ਅਸੀਂ ਦੱਸਦੇ ਰਹੇ ਹਾਂ, ਦਾਲ ਮੱਖਣੀ, ਦਾਲ ਫਰਾਈ, ਸਾਰਾ ਕੁਝ ਸਾਡੇ ਕੋਲ ਆਉਂਦਾ। ਤੇ ਸਪੈਸ਼ਲ ਸਾਡੇ ਕੋਲ ਇਹ ਹੈ ਕਿ ਅਸੀਂ ਠੰਡਾਈ ਵੀ ਸ਼ੁਰੂ ਕਰਾਂਗੇ ਤੇ ਥਾਲੀ ਦਾ ਵੀ ਸ਼ੁਰੂ ਕਰਨਾ ਸ਼ੁਰੂ ਕਰ ਦਿੱਤਾ। ਤੇ ਜੋ ਕਿ ਥਾਲੀ ਦੇ ਵਿੱਚ ਅਸੀਂ ਤਿੰਨ ਜਾਂ ਚਾਰ ਆਈਟਮਾਂ ਦਿਆਂਗੇ, ਉਹਦੇ ਵਿੱਚ ਸਾਡੇ ਕੋਲ ਪੂਰੀ ਥਾਲੀ ਹੋਏਗੀ, ਜੋ ਕਿ ਸਾਡੇ ਕੋਲ 130 ਰੁਪਏ ਦੀ ਥਾਲੀ ਜਿਹੜੀ ਹੈ ਬਣਾ ਕੇ ਦਿਆਂਗੇ ਅਸੀਂ। ਤੇ ਵਧੀਆ ਖਾਣਾ ਹੋਏਗਾ, ਸਵਾਦਿਸ਼ਟ ਖਾਣਾ ਵਧੀਆ। ਆਓ, ਪਧਾਰੋ ਤੇ ਖਾਓ ਤੇ ਖੁਸ਼ੀਆਂ ਮਨਾਓ।
ਜੇ ਬਾਬੇ ਦੇ ਢਾਬੇ ਬਾਰੇ ਹੋਰ ਕੋਈ ਜਾਣਕਾਰੀ ਲੈਣਾ ਚਾਹੁੰਦੇ ਹੋ ਤੇ ਦਿੱਤੇ ਹੋਏ ਸਕਰੀਨ ਤੇ ਨੰਬਰਾਂ ਤੇ ਸੰਪਰਕ ਕਰੋ।